ਅ, ਆਪਾਂ ਪਹੁੰਚੇ ਆ ਜੀ ਗੁਰਦੁਆਰਾ ਬਾਗ ਸਾਹਿਬ। ਇੱਥੇ ਅ, ਜਿਹੜੀ ਗ੍ਰਾਮ ਪੰਚਾਇਤ ਧਰਦਿਓ ਦੇ ਵੱਲੋਂ, ਉਹਨਾਂ ਦੇ ਸਰਪੰਚ ਸ਼੍ਰੀਮਤੀ ਕਵਲਜੀਤ ਕੌਰ ਸੋਨੀ, ਉਹਨਾਂ ਦੇ ਵੱਲੋਂ ਅੱਜ ਤੋਂ ਦੋ ਸਾਲ ਪਹਿਲਾਂ ਇੱਥੇ ਗਰਾਊਂਡ ਜਿਹੜੀ ਆ, ਉਹ ਇਸ ਏਰੀਏ ਨੂੰ ਜਿਹੜਾ ਵਾ, ਇਸ ਗੁਰਦੁਆਰਾ ਸਾਹਿਬ ਦੇ ਲਾਗੇ ਜਿਹੜਾ ਵਾ, ਉਹ ਪੰਚਾਇਤੀ ਰਕਬੇ ਦੇ ਵਿੱਚੋਂ ਦਿੱਤੀ ਸੀ ਇੱਕ ਏਕੜ। ਉਹਦਾ ਹੁਣ ਗ੍ਰਾਮ ਪੰਚਾਇਤ ਧਰਦਿਓ ਸਰਦਾਰਾਂ ਦੇ ਵੱਲੋਂ ਜਿਹੜਾ ਵਾ ਅ, ਨਵੀਨੀਕਰਨ ਦਾ ਪ੍ਰੋਜੈਕਟ ਜਿਹੜਾ ਇੱਥੇ ਪਾਰਕ ਕਮ ਗਰਾਊਂਡ ਜਿਹੜੀ ਆ ਉਹ ਬਣੇਗੀ, ਉਹਦੀਆਂ ਤਿਆਰੀਆਂ ਜਿਹੜੀਆਂ ਇੱਥੋਂ ਦੀ ਜਿਹੜੀ ਟੀਮ ਹੈ, ਇੱਥੋਂ ਦੀ ਗੁਰਦੁਆਰਾ ਦੇ ਪ੍ਰਬੰਧਕ ਕਮੇਟੀ ਜਿਹੜੀ ਆ, ਇਹਨਾਂ ਦੇ ਵੱਲੋਂ ਤਿਆਰੀਆਂ ਜਿਹੜੀਆਂ ਉੱਥੇ ਨਾਲ ਸ਼ੁਰੂ ਕਰਵਾਈਆਂ ਗਈਆਂ ਸਾਡੇ। ਤੁਸੀਂ ਅ, ਤਸਵੀਰਾਂ ਦੇ ਵਿੱਚ ਵੇਖ ਸਕਦੇ ਹੋ ਕਿ ਨਾਲ ਦੀ ਨਾਲ ਹੀ ਇਹਨਾਂ ਦੇ ਵੱਲੋਂ ਜਿਹੜਾ ਵਾ ਇੱਥੇ ਗਰਾਊਂਡ ਨੂੰ ਉੱਚਿਆਂ ਕਰਨ ਦਾ ਜਿਹੜਾ ਇਹਨਾਂ ਨੂੰ ਕਿਹਾ ਗਿਆ ਸੀ, ਤੇ ਇਹਦੇ ਵਿੱਚ ਨਾਲ ਸਾਡੀ ਟੀਮ ਦਾ ਜਿਹੜਾ ਵਾ ਸਹਿਯੋਗ ਇਹਨਾਂ ਦੇ ਵੱਲੋਂ ਜਿਹੜਾ ਵਾ ਉਹ ਅ, ਦਿੱਤਾ ਜਾ ਰਿਹਾ ਵਾ। ਇਹ ਟੀਮ ਦੇ ਵੱਲੋਂ ਜਿਹੜੀ ਇੱਥੇ ਗਰਾਊਂਡ ਨੂੰ ਉੱਚਾ ਕਰਨ ਦਾ ਜਿਹੜਾ ਵਾ ਉਹ ਉਦਮ ਅੱਜ ਸਵੇਰ ਤੋਂ ਲਗਾਤਾਰ ਜਾਰੀ ਆ, ਤੇ ਇਹਦੇ ਲਈ ਜਿਹੜੀ ਟੀਮ ਆ, ਟੀਮ ਦੇ ਮੁੱਖ ਮੈਂਬਰ ਜਿਹੜੇ ਆ,
ਵਾਹਿਗੁਰੂ
ਅ, ਇਹ ਵੀ ਆਪਣੇ ਜਿਹੜਾ ਵਿਚਾਰ ਜਿਹੜੇ ਆ ਉਹ ਸਾਂਝੇ ਕਰਨਗੇ ਤੁਹਾਡੇ ਨਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਗੁਰਦੁਆਰਾ ਬਾਗ ਸਾਹਿਬ ਪੜਾਅ ਸਿੰਘ ਸਾਹਿਬ ਜਥੇਦਾਰ ਬਾਬਾ ਬਿਸ਼ਨ ਸਿੰਘ ਜੀ ਤਰਨਾ ਦਲ ਬਾਬਾ ਬਕਾਲਾ ਸਾਹਿਬ, ਸੋ ਉਹਨਾਂ ਦੇ ਪੜਾਅ ਗੁਰੂ ਪਿਆਰੀ ਸਾਧ ਸੰਗਤ ਜੀ, ਉਦੋਂ ਪਿੰਡ ਦੀ ਪੰਚਾਇਤ ਦੇ ਵੱਲੋਂ ਜਿਹੜਾ ਆ ਉਹ ਸਾਨੂੰ ਇੱਥੇ ਇੱਕ ਕਿੱਲਾ ਗਰਾਊਂਡ ਦੇ ਕੇ ਤੇ ਉਹ ਬੜਾ ਸੋਹਣਾ ਸ਼ਲਾਘਾ ਦਾ ਉਪਰਾਲਾ ਉਹਨਾਂ ਨੇ ਕੀਤਾ ਆ। ਤੇ ਹੁਣ ਜਿਹੜਾ ਆ ਇਸ ਗਰਾਊਂਡ ਦੇ ਵਿੱਚ ਪਾਣੀ ਕਾਫੀ ਖਲੋ ਜਾਂਦਾ ਸੀ ਕਿਉਂਕਿ ਜ਼ਮੀਨ ਨੀਵੀਂ ਸੀਗੀ, ਉਹਦੇ ਵਿੱਚ ਭਰਤੀ ਪਾ ਕੇ ਇਹਨੂੰ ਉੱਚਿਆਂ ਕਰਕੇ ਤੇ ਇਹਨੂੰ ਜਿਹੜਾ ਵਾ ਸੋਹਣਾ ਆਪਾਂ ਘਾਹ ਬੂਟ ਲਾ ਕੇ ਸਾਈਡਾਂ ਦੇ ਜਿਹੜੇ ਆ ਆਪਾਂ ਪਾਰਕਿੰਗ ਵਗੈਰਾ ਬਣਾ ਕੇ ਉਹ ਬੱਚਿਆਂ ਦੇ ਵਾਸਤੇ, ਜਿੱਦਾਂ ਮੰਨ ਲਓ ਆਪਾਂ ਜਿਹੜਾ ਸਟੇਡੀਅਮ ਜਿੱਦਾਂ ਆਪਾਂ ਕਹਿ ਲਈਏ ਹਨਾ, ਬਾਹਰ-ਬਾਹਰ ਜਿਹੜੇ ਲੱਗੇ ਹੁੰਦੇ ਆ, ਆਪਾਂ ਉਹਨੂੰ ਕਹਿ ਦਿੰਦੇ ਆ ਦੂਜਾ ਜਿਹੜਾ ਹਾਂ, ਸਟੇਡੀਅਮ ਕਮ ਗਰਾਊਂਡ ਹਨਾ, ਪਾਰਕ, ਤੇ ਉਹ ਆਪਾਂ ਬਣਾ ਕੇ ਜੇ ਮਹਾਰਾਜ ਕਿਰਪਾ ਕਰ ਦੇਣਗੇ, ਦੇਣਗੇ ਸਰਪੰਚ ਸਾਹਿਬ ਆਪਾਂ ਨੂੰ।
ਸਟੇਡੀਅਮ ਕਮ ਗਰਾਊਂਡ, ਸੌਰੀ ਪਾਰਕ।
ਸੋ ਇਹਨਾਂ ਦਾ, ਇਹਨਾਂ ਦੀ ਟੀਮ ਦਾ, ਸਮੁੱਚੀ ਟੀਮ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ ਨਗਰ ਪੰਚਾਇਤ ਧਰਦਿਓ ਸਰਦਾਰਾਂ ਦੀ ਦਾ। ਸੋ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਤੇ ਧੰਨ ਧੰਨ ਬਾਬਾ ਬਿਸ਼ਨ ਸਿੰਘ ਜੀ ਦਾ ਧੰਨਵਾਦ ਜਿਨ੍ਹਾਂ ਨੇ ਇਹ ਜਿਹੜਾ ਇਹਨਾਂ ਨੂੰ ਉਦਮ ਬਖਸ਼ਿਆ ਵਾ। ਇੰਨੀਆਂ ਕੁ ਬੇਨਤੀਆਂ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ। ਇਹਦੇ ਵਿੱਚ ਜੀ ਜਿਸ ਤਰੀਕੇ ਦੇ ਨਾਲ ਇਹ ਟੀਮ ਸਾਰਾ ਸਾਥ ਦੇ ਰਹੀ ਆ, ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਵਾ ਇੱਥੇ ਵੀ ਅ, ਜਿਹੜਾ ਸਾਡੇ ਇੱਕ ਡ੍ਰੀਮ ਆ ਕਿ ਪਿੰਡ ਦੇ ਵਿੱਚ ਸਪੋਰਟਸ ਇਨਫਰਾਸਟ੍ਰਕਚਰ ਨੂੰ ਲੈ ਕੇ ਜਿਹੜਾ ਵਾ ਵੱਡਾ ਕੰਮ ਕਰਨ ਦਾ ਜਿਹੜਾ ਸਾਡਾ ਡ੍ਰੀਮ ਆ, ਉਹ ਜ਼ਰੂਰ ਕਿਤੇ ਨਾ ਕਿਤੇ ਪੂਰਾ ਹੋਏਗਾ। ਇੱਥੇ ਆਉਣ ਵਾਲੇ ਸਮੇਂ ਦੇ ਵਿੱਚ ਪੰਚਾਇਤ ਦੇ ਵੱਲੋਂ ਜਿਹੜਾ ਅ, ਪਾਰਕ ਕਮ ਗਰਾਊਂਡ ਜਿਹੜੀ ਆ ਉਹ ਜਲਦੀ ਤਿਆਰ ਕਰਕੇ ਦਿੱਤੀ ਜਾਏਗੀ। ਸੋ ਸਾਰੇ ਵੀਰਾਂ ਦਾ, ਜਿੰਨਿਆਂ ਨੇ ਵੀ ਭਰਾਵਾਂ ਦੇ ਵੱਲੋਂ ਇੱਥੇ ਜਿਹੜਾ ਵਾ ਅੱਜ ਇੱਥੇ ਸੇਵਾ ਨਿਭਾਈ ਜਾ ਰਹੀ ਆ, ਸਾਰਿਆਂ ਦਾ ਪੰਚਾਇਤ ਵੱਲੋਂ ਬਹੁਤ ਬਹੁਤ ਧੰਨਵਾਦ।
ਹੋਰ ਆ ਮੁੰਡਿਆ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲੈ, ਟਰਾਲੀਆਂ ਲੈ ਲਿਆ।
ਟਰਾਲੀਆਂ ਲੈ।